ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਆ ਇਸ ਟਾਈਮ ਮੋਗੇ ਜ਼ਿਲ੍ਹੇ ਦਾ ਪਿੰਡ ਆ ਤੇ ਮਿੱਤਰੋ ਬਾਘੇ ਪੁਰਾਣੇ ਸ਼ਹਿਰ ਤੋਂ ਦਸ ਕੁ ਕਿਲੋਮੀਟਰ ਦੀ ਬਾਰਾਂ ਦੀ ਦੂਰੀ ਤੇ ਵਸਿਆ ਹੋਇਆ ਨਗਰ ਪਿੰਡ ਸੰਗਤਪੁਰਾ। ਸੰਗਤਪੁਰੇ ਪਿੰਡ ਦੇ ਵਿੱਚ ਆ ਤੇ ਅੰਗਰੇਜ਼ ਵੀਰ ਦੇ ਕੋਲੇ ਇਸ ਟਾਈਮ ਮੌਜੂਦ ਆ। ਕੰਮ ਬਾਈ ਦਾ ਵਪਾਰ ਦਾ ਵਾ ਤੇ ਮਿੱਤਰੋ ਗਾਵਾਂ ਦੇ ਉੱਤੇ ਵੱਧ ਫੋਕਸ ਆ ਤੇ ਵੱਡਾ ਨਾਮ ਆ ਵਪਾਰ ਲਾਈਨ ਦੇ ਵਿੱਚ। ਛੋਟੀ ਉਮਰ ਦੇ ਵਿੱਚ ਹੀ ਇਸ ਭਰਾ ਨੇ ਵੀ ਇੱਕ ਵਪਾਰ ਲਾਈਨ ਦੇ ਵਿੱਚ ਪੈਰ ਰੱਖਿਆ ਔਰ ਆਪਣੇ ਪੈਰ ਨੂੰ ਪਸਾਰਦਾ ਹੋਇਆ ਅੱਜ ਬਾਬੇ ਦੀ ਕਿਰਪਾ ਦੇ ਨਾਲ ਕੰਮ ਪੂਰਾ ਚੋਟੀ ਤੇ ਆ ਮਿੱਤਰੋ। ਤੇ ਅੱਜ ਫਿਰ ਤੁਹਾਨੂੰ ਜਾਨਵਰ ਤਿੰਨ ਦਿਖਾਉਣੇ ਆ। ਤਿੰਨਾਂ ਜਾਨਵਰਾਂ ਦੇ ਵਿੱਚੋਂ ਦੋ ਗਾਵਾਂ ਹੋਣਗੀਆਂ ਮਿੱਤਰੋ, ਤੇ ਇੱਕ ਤਿਆਰ, ਇੱਕ ਸੂਈ ਸਵਾਈ ਤੇ ਇੱਕ ਗਾਂ ਵਿਖਾਉਣੀ ਆ ਤੁਹਾਨੂੰ ਮਿੱਤਰੋ ਕੱਚੀ। ਜਿਹੜਾ ਜਾਨਵਰ ਸੂਇਆ ਹੋਊਗਾ ਉਹਨੂੰ ਤੁਸੀਂ ਬਾਈ ਇੱਥੋਂ ਚੋ ਸਕਦੇ ਹੋ ਜਾਂ ਪਾਸ ਕਰ ਦਿਓ। ਜੇ ਤੁਸੀਂ ਲੈ ਕੇ ਜਾਣਾ ਤਾਂ ਤੁਹਾਡੀ ਆਪਦੀ ਤਸੱਲੀ ਹੋਊਗੀ। ਗੇਟੋਂ ਬਾਹਰ ਤੋਂ ਬਾਈ ਆਂਦਾ ਵੀ ਆਪਣੀ ਕੋਈ ਤਸੱਲੀ ਨਹੀਂ। ਆਓ ਕਰਦੇ ਹਾਂ ਭਰਾ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ ਲੈਂਦੇ। ਸਤਿ ਸ਼੍ਰੀ ਅਕਾਲ ਅੰਗਰੇਜ਼ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ ਵੀਰ, ਵਧੀਆ।
ਘਰ ਪਰਿਵਾਰ ਬਾਈ
ਠੀਕ ਠਾਕ ਹੈ ਵੀਰੇ, ਆਪਣਾ ਦੱਸੋ।
ਠੀਕ ਆ ਵੀਰੇ। ਅੱਛਾ ਅੰਗਰੇਜ਼ ਵੀਰੇ, ਅੱਜ ਕਿੰਨੇ ਜਾਨਵਰ ਆ ਬਾਈ?
ਅੱਜ ਵੀਰੇ ਗਊਆਂ ਸੀਗੀਆਂ ਪੰਜ, ਦੋ ਸੱਜਣਾ ਵਹਿੜਾਂ ਦੇ ਦਿੱਤੀਆਂ ਉਧਰ ਖੜੀਆਂ।
ਠੀਕ ਆ, ਠੀਕ ਆ ਵੀਰੇ, ਉਧਰ ਬੈਠੇ ਹੋਏ ਬਾਈ।
ਹਾਂ, ਤਿੰਨ ਵਹਿੜਾਂ ਹੁਣ ਹੈਗੀਆਂ ਇਸ ਟਾਈਮ।
ਠੀਕ ਆ ਬਾਈ। ਅੱਛਾ ਮਾਲ ਰੂਟੀਨ 'ਚ ਹੀ ਆਉਂਦਾ ਰਹਿੰਦਾ ਵੀਰੇ?
ਨੱਤੀ ਹੁੰਦਾ ਵੀਰੇ ਬਾਬੇ ਦੀ ਕਿਰਪਾ ਨਾਲ।
ਠੀਕ ਆ ਬਾਈ। ਅੱਛਾ ਚੰਗੀ ਤੋਂ ਚੰਗੀ ਗਾਂ ਵੀ ਆ ਜਾਂਦੀ ਹੈ ਵੀਰੇ?
ਪੱਚੀ ਛੱਬੀ ਕਿਲੋ ਵਾਲੇ ਤੋਂ ਵੀਰੇ ਆਪਾਂ ਤੀਹ ਕਿਲੋ ਵਾਲੀ ਵੀ ਲੈਂਦੇ ਆ, ਮਾੜਾ ਪਸ਼ੂ ਤਾਂ ਆਪਾਂ ਲੈਂਦੇ ਨਹੀਂ ਗੇ।
ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂਜੀ,
ਹਾਂ ਵੀ ਮੰਨ ਲਾ ਕਿੰਨੇ ਚਿਰ ਤੋਂ ਇਸ ਕਿੱਤੇ ਦੇ ਨਾਲ ਅੰਗਰੇਜ਼ ਬਾਈ? ਵਾਹਵਾ ਚਿਰ ਹੋ ਗਿਆ ਤੈਨੂੰ ਜੁੜੇ ਨੂੰ ਹਨਾ? ਕਿੰਨੇ ਸਾਲ ਹੋ ਗਏ ਹੋਣਗੇ?
ਬੱਤੀ ਤੇਤੀ ਸਾਲ ਹੋ ਗਏ ਵੀਰੇ ਬਾਪੂ ਨੂੰ ਕੰਮ ਕਰਦੇ ਨੂੰ, ਵਿੱਚ ਹੀ ਹੈ ਕੰਮ।
ਹੂੰ, ਤੇ ਮੈਂ ਨਾ ਪੰਦਰਾਂ ਵੀਹ ਤਾਂ ਤੈਨੂੰ ਵੀ ਹੋ ਗਏ ਹੋਣਗੇ ਯਾਰ, ਹੋ ਗਏ ਹੋਣਗੇ ਹਨਾ।
ਹਾਂ, ਹੋ ਜਾਣੇ ਵੀਹ ਸਾਲ ਹੋ ਜਾਣੇ। ਹਾਂ
ਹਾਂ। ਅੱਛਾ ਅੰਗਰੇਜ਼ ਬਾਈ, ਪਹਿਲੇ ਨੰਬਰ ਤੇ ਜਿਹੜੀ ਗਾਂ ਖੜੀ ਹੈ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਇਹਨੇ ਸੂਣਾ ਵਾ ਹੈ।
ਹਾਂਜੀ,
ਕਿੰਨੇ ਦਿਨ ਬਾਕੀ ਆ ਇਹਦੇ ਬਾਈ?
ਇਹਦੇ ਬਾਕੀ ਇੱਕ ਹਫ਼ਤਾ ਬਾਕੀ ਹੈ ਵੀਰ।
ਇੱਕ ਹਫਤਾ ਇਹਦਾ ਬਾਕੀ ਆ।
ਹਾਂਜੀ,
ਅੱਛਾ ਅੰਗਰੇਜ਼ ਬਾਈ, ਕੀ ਦੁੱਧ ਦਾ ਪੀਕ ਲੈਵਲ ਦੱਸਿਆ ਤੈਨੂੰ ਮਾਲਕਾਂ ਨੇ?
ਇਹਦਾ ਵੀਰੇ ਦੱਸਿਆ ਪਹਿਲੇ ਸੂਏ ਅਠਾਰਾਂ ਲੀਟਰ ਦਾ।
ਠੀਕ ਆ ਬਾਈ, ਤੇ ਦੇਣਾ ਵੀ ਚਾਹੀਦਾ, ਗਾਂ ਲੇਵੇ ਭਾਂਡੇ ਵਾਲੀ ਆ ਹਨਾ।
ਹਾਂਜੀ ਹਾਂਜੀ ਹਾਂਜੀ
ਹੂੰ, ਖੋਲੀ ਅੰਗਰੇਜ਼ ਬਾਈ, ਕੱਢੀ ਬਾਹਰ ਨੂੰ ਇਹਨੂੰ ਮਾੜਾ ਜਿਹਾ। ਦਿਨ ਕਿੰਨੇ ਪਏ ਆ ਵੀਰੇ ਇਹਦੇ ਹਜੇ?
ਸੱਤ ਦਿਨ ਬਾਕੀ ਹੈ ਵੀਰੇ ਨੌ ਮਹੀਨੇ ਹੋਣ 'ਚ।
ਠੀਕ, ਸੱਤ ਦਿਨ ਬਾਕੀ।
ਹਾਂਜੀ,
ਕਿਆ ਬਾਤ ਆ, ਥੱਲੋਂ ਸੋਹਣੀ ਤਿਆਰ ਹੋ ਜੂਗੀ ਹਨਾ ਬਾਈ।
ਹਾਂ, ਬਹੁਤ ਚੰਗੀ ਬਣੂ ਕਰਮ ਵਾਲੀ।
ਹੂੰ, ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ, ਥੋੜੀ ਜੀ ਭੱਜਾ ਦੁਖੀ ਆ, ਕਾਹਲੀ ਕਰਦੀ ਹੈ ਨਾ। ਲਿਆ ਵੀਰੇ ਅੰਗਰੇਜ਼ ਬਾਈ, ਮੋੜ ਲਿਆ ਭਰਾ।
ਜਾਂਦੇ ਉਹ ਜਿਹੜੇ ਜਿਹੜੇ ਜਾਨਵਰ 'ਚ ਜਾਨ ਉਹੀ ਭੱਜੂ।
ਹੂੰ, ਦੁੱਧ ਵੀਹ ਕਿਲੋ ਦੇਈ ਜਾਊਗੀ ਬਾਈ ਐਤਕੀ।
ਵੀਹ ਬਾਈ ਕਿਲੋ ਮੌਜ ਨਾਲ ਚਵਾ ਦੋ ਵੀਰੇ। ਬਾ ਬਾਕੀ ਨਾ ਹੁਣ ਰੋਤ ਰੋਤ ਆ ਗਈ ਵੀਰ, ਹੁਣ ਤਾਂ ਦੁੱਧ ਦਾ ਪਤਾ ਮਾੜੀ ਤੋਂ ਮਾੜੀ ਗਾਂ ਵੀ ਕੱਢ ਜਾਂਦੀ।
ਹਾਂ, ਕਿਉਂਕਿ ਰੁੱਤ ਚੰਗੀ ਜੇ ਲੇਵੇ ਲੂਵੇ ਦੀ ਤਿਆਰੀ ਚੰਗੀ ਆ। ਹੂੰ ਹੂੰ ਹੂੰ। ਅੱਛਾ ਅੰਗਰੇਜ਼ ਰੇਟ ਕੀ ਰਹੂਗਾ ਵੀਰੇ?
ਰੇਟ ਵੀਰੇ ਮੁੱਲ ਇਹਦਾ ਅਠਵੰਜਾ ਹਜ਼ਾਰ ਰੁਪਈਆ।
ਅਠਵੰਜਾ ਹਜ਼ਾਰ ਰੁਪਿਆ, ਲਾਡ ਪਿਆਰ।
ਹਾਂਜੀ, ਕਰਾਂਗੇ ਵੀਰੇ।
ਠੀਕ ਆ ਬਾਈ। ਲੈ ਮਿੱਤਰੋ ਅਠਵੰਜਾ ਹਜ਼ਾਰ ਰੁਪਿਆ ਡਿਮਾਂਡ ਆ, ਸੂਆ ਦੂਜਾ ਵਾ, ਨੌ ਦਿਨ ਹਜੇ ਅੱਠ ਦਿਨ ਬਾਕੀ ਆ ਤੇ ਥੱਲੋਂ ਗਾਂ ਨੇ ਰਿਕਾਰਡ ਤੋੜ ਦੇਣੇ ਆ। ਮਿੱਟੀ ਮੁੱਟੀ ਦੀ ਲਵਾ ਕੇ ਪੋਲਾ ਥਾਂ ਬਣਾ ਕੇ ਰੱਖਿਓ, ਕਿਉਂਕਿ ਥੱਲੋਂ ਗਾਂ ਬਣੂਗੀ ਬਹੁਤ, ਗਾਂ ਗਵਾਹੀ ਭਰਦੀ ਐ ਇਸ ਚੀਜ਼ ਦੀ। ਅੱਛਾ ਇਹ ਹੋ ਗਈ ਵੀਰੇ ਇੱਕ ਨੰਬਰ ਤੇ। ਦੋ ਨੰਬਰ ਤੇ ਵੈੜ ਆ ਜਿਹੜੀ ਬਾਈ?
ਇਹ ਵੀਰੇ ਜਰਸੀ ਹੈਗੀ ਕਾਫੀ ਕਲਰ 'ਚ, ਦੂਜਾ ਸੂਆ।
ਠੀਕ ਆ, ਸੂਈ ਆ ਵੀਰੇ ਇਹ?
ਇਹ ਤਾਜੀ ਸੂਈ ਆ ਵੀਰੇ ਕੱਲ੍ਹ ਦੀ, ਜੇਰ ਦੀ ਬਾਕੀ ਆਪਣੇ ਫੋਨ 'ਚ ਵੀਡੀਓ ਹੈਗੀ ਆ।
ਠੀਕ ਆ ਵੀਰੇ, ਠੀਕ ਆ। ਬੱਚਾ ਦੇਗੀ ਬਾਈ ਇਹ?
ਹਾਂ, ਵੱਛਾ ਦੇਗੀ ਵੀਰ।
ਠੀਕ ਆ ਵੀਰੇ। ਅੱਛਾ, ਕਿੰਨਾ ਕੁ ਧਾਰਾਂ ਦੁੱਧ ਕਿੰਨਾ ਕੁ ਹੁਣ ਇਸ ਟਾਈਮ ਰੈਡੀ ਹੋਊਗਾ?
ਬਾਈ ਤੇਰਾਂ ਕਿਲੋ ਬੋਲਾ ਹੁਣ ਮੈਂ ਲਿਆ, ਕੱਲ੍ਹ ਸ਼ਾਮ ਦੀ ਸੂਈ ਆ, ਤੀਜਾ ਡੰਗ ਸਮਝ ਲੈ ਚੋਲੀ ਆ, ਚੋਲਣੀ ਹੁਣ ਆਪਾਂ ਖੁੱਲ੍ਹਾ ਹੁਣ ਬਾਰਾਂ ਤੇਰਾਂ ਕਿਲੋ ਹਾਜ਼ਰ ਆ ਇਸ ਟਾਈਮ ਬੋਲਾ।
ਮੈਂ ਲੈ ਕੰਡੇ ਲਾਉਂਦੀ ਆ ਜੀ। ਠੀਕ ਆ ਵੀਰੇ, ਹਾਂ
ਜਿਹੜਾ ਵੀਰ ਲਊਗਾ ਦੋ ਡੰਗ ਚਾਰ ਡੰਗ ਆਪਣੇ ਘਰੇ ਚਵਾਈ ਕਰ ਸਕਦਾ।
ਠੀਕ ਆ ਬਾਈ। ਹਾਂ, ਇੱਥੋਂ ਦੇ ਬਾਅਦ ਕੋਈ ਗਾਰੰਟੀ ਨਹੀਂ।
ਹਾਂਜੀ ਹਾਂਜੀ, ਬਸ ਦੂਰੋਂ ਆ ਜੇ ਨੇੜੋਂ ਆ ਜੇ ਥਣਾਂ ਦੀ ਗਾਰੰਟੀ ਹੋਊਗੀ, ਓਕੇ ਆ ਚਵਾਈ ਦੀ ਨੈਟ ਆ।
ਠੀਕ ਆ ਵੀਰੇ। ਅੱਛਾ ਵੀਰੇ, ਚਵਾਈ। ਠੀਕ ਆ ਵੀਰੇ। ਅੱਛਾ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਵੀਰੇ ਦਾ ਸੱਠ ਹਜ਼ਾਰ ਮੁੱਲ।
ਸੱਠ ਹਜ਼ਾਰ ਰੁਪਈਆ।
ਹਾਂਜੀ,
ਜੇ ਕੋਈ ਦੂਰ ਦਰਾਡੇ ਦਾ ਭਰਾ ਜੋੜਾ ਲੈਣ ਵਾਲਾ ਹੋਇਆ, ਮਾਨਤਨ ਖੁੱਲਾ ਕਰ ਦੇਂਗਾ?
ਕਰਾਂਗੇ ਖੁੱਲ੍ਹਾ ਮਾਨਤਾਨ ਕਰਾਂਗੇ।
ਅੱਛਾ, ਪਹੁੰਚ ਦਾ ਟਰਾਂਸਪੋਰਟ ਦਾ ਪ੍ਰਬੰਧ ਹੈਗਾ ਆਪਣੇ ਕੋਲੇ ਵੀਰੇ?
ਹੈਗਾ ਵੀਰੇ, ਹੈਗਾ, ਗੱਡੀ ਹੈਗੀ।
ਅਗਰ ਸਟੇਟ ਦਾ ਕੋਈ ਬੰਦਾ ਲੈਂਦਾ ਤਾਂ ਆਪਾਂ ਉੱਥੋਂ ਤੱਕ ਪਹੁੰਚਾਉਣ ਦੀ ਬਾਰਾਂ ਬਾਰਾਂ ਰੁਪਈਏ ਕਿਲੋਮੀਟਰ।
ਬਾਰਾਂ ਰੁਪਏ ਕਿਲੋਮੀਟਰ ਚੱਲਦਾ ਵੀਰੇ ਤੇਰਾ।
ਠੀਕ ਹੈ ਮਿੱਤਰੋ, ਲੈ ਵੀ ਮਿੱਤਰੋ, ਬਾਰਾਂ ਰੁਪਈਏ ਕਿਲੋਮੀਟਰ ਦੇ ਹਿਸਾਬ ਨਾਲ ਜਿਹੜਾ ਤੁਹਾਡਾ ਕਿੰਨੇ ਕਿਲੋਮੀਟਰ ਹੋਣਗੇ ਉਹਨਾਂ ਤੁਹਾਡਾ ਜਿਹੜਾ ਕਿਰਾਇਆ ਵੀਰ ਤੈਅ ਕਰ ਲੂਗਾ ਤੁਹਾਡੇ ਨਾਲ, ਕਿਉਂਕਿ ਬਾਈ ਹਰ ਇੱਕ ਚੀਜ਼ ਅੱਜ ਕੱਲ੍ਹ ਖਰਚੇ ਤੇ ਚੱਲਦੀ ਹੈ, ਤੁਹਾਨੂੰ ਵੀ ਪਤਾ ਸਾਰਾ। ਵੱਛੀ ਨੂੰ ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ, ਕਾਫੀ ਕਲਰ ਦੇ ਵਿੱਚ ਜਰਸੀ ਦਾ ਕ੍ਰੋਸ ਅੰਗ ਆ ਮਿੱਤਰੋ। ਗਾਂ ਚੰਗੀ ਆ, ਦੁੱਧ ਸਤਾਰਾਂ ਅਠਾਰਾਂ ਕਿਲੋ ਖੁੱਲਾ ਡੁੱਲਾ ਪਾਈ ਜਾਊਗੀ ਤੁਹਾਡੇ ਘਰੇ ਸੇਵਾ ਦੇ ਨਾਲ। ਜੇ ਤੁਸੀਂ ਸੇਵਾ ਨਾ ਕੀਤੀ, ਬੰਨ ਕੇ ਖੁਰਲੀ ਤੇ ਤਾਸ਼ ਕੁੱਟੀ ਕੇ ਫਿਰ ਇਹਨੇ ਇੱਕ ਪਾਈਆ ਵੀ ਨਹੀਂ ਦੇਣਾ ਮਿੱਤਰੋ, ਕਿਉਂਕਿ ਇਹ ਚੀਜ਼ਾਂ ਹੁੰਦੀਆਂ ਸੇਵਾ ਦੇ ਨਾਲ। ਗਾਂ ਇੱਕ ਜ਼ਖਮ ਹੁੰਦਾ ਵਾ, ਜਿੰਨਾ ਇਹਨੂੰ ਛੇੜ ਲਾਂਗੇ ਇਹਨੇ ਉਹਨਾਂ ਵੱਧ ਜਾਣਾ ਹੁੰਦਾ ਮਿੱਤਰੋ। ਚੰਗੀ ਗਾਂ ਵਾ, ਚੰਗਾ ਢਾਂਚਾ ਵਾ, ਮਗਰ ਇਹਦੇ ਬੱਚਾ ਵਾ। ਅੱਛਾ ਵੀਰੇ, ਕਾਲੀ ਗਾਂ ਜਿਹੜੀ ਅੰਗਰੇਜ਼ ਬਾਈ,
ਇਹ ਵੀਰੇ ਡੇਟ ਦੇ ਹਿਸਾਬ ਨਾਲ ਚਾਲੀ ਦਿਨ ਦੀ ਕੱਚੀ ਆ।
ਇਹ ਜਿਹੜੀ ਤਰੀਕ ਦੇ ਮੁਤਾਬਕ,
ਹਾਂਜੀ, ਇਹ ਨਾ ਪਿਛਲੇ ਸੂਏ ਮੈਥੋਂ ਹੀ ਗਈ ਸੀਗੀ।
ਠੀਕ ਹੈ, ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ ਬਾਈ?
ਛੱਬੀ ਲੀਟਰ ਵੀਰੇ ਪਿਛਲੇ ਸੂਏ ਚਵਾ ਕੇ ਦਿੱਤਾ ਮੈਂ, ਹੁਣ ਪਿਛ ਦੂਜੇ ਸੂਏ ਹੁਣ ਤੀਜਾ ਸੂਗੀ।
ਆਪਾਂ ਇੱਥੋਂ ਘਰੋਂ ਛੱਬੀ ਲੀਟਰ ਚਵਾ ਕੇ ਦਿੱਤਾ ਸੀ, ਹੁਣ ਤੀਜਾ ਸੂਆ ਇਹਨੇ ਸੂਣਾ ਵਾ, ਫਿਰ ਤਾਂ ਥੱਲੋਂ ਥੱਲੋਂ ਬਹੁਤ ਤਿਆਰੀ ਚੰਗੀ ਕਰਦੀ ਹੋਣੀ ਆ।
ਹਾਂਜੀ ਹਾਂਜੀ, ਬਾਹਲਾ ਬਾਜ਼ਾਰ ਲਾਉਂਦੀ ਆ ਬਾਈ ਯਾਰ।
ਠੀਕ ਆ ਬਾਈ, ਠੀਕ ਆ। ਅੱਛਾ, ਅੱਜ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਅੱਜ ਵੀਰੇ ਮੁੱਲ ਪੰਜਾਹ ਕਰਾ ਕੇ ਕਿੰਨਾ ਕਰਾ ਗਿਆ, ਆਪਾਂ ਜੈਸ ਨੂੰ ਛਿਆਲੀ ਦੀ ਕਰ ਦਾਂਗੇ।
ਛਿਆਲੀ ਹਜ਼ਾਰ ਦੀ ਆਪਾਂ ਦੇ ਦਿਆਂਗੇ।
ਹਾਂਜੀ ਹਾਂਜੀ, ਵੱਡੀ ਵੈੜ ਆ, ਕੋਈ ਐ ਨਹੀਂ
ਕੱਢੀ ਬਾਹਰ ਨੂੰ ਭਰਾ ਲਿਆਈ ਇਹਨੂੰ। ਲੈ ਮਿੱਤਰੋ, ਚਾਲੀ ਦਿਨ ਬਾਕੀ ਆ, ਵੀ ਚਾਲੀ ਦਿਨ ਤੁਹਾਨੂੰ ਪੱਠੇ ਪਾਉਣੇ ਪੈਣੇ ਆ, ਤੇ ਜਿਹੜਾ ਭਰਾ ਸਾਂਭ ਲੂਗਾ ਦੋ ਰੁਪਈਏ ਜ਼ਰੂਰ ਦੇ ਕੇ ਜਾਊਗੀ। ਚਾਲੀ ਦਿਨ ਸਾਂਭ ਕੇ ਛਿਆਲੀ ਹਜ਼ਾਰ ਰੁਪਈਏ ਦੇ ਵਿੱਚ ਵੀਰਾਂ ਦਾ ਵੀ ਦੇ ਦਿਆਂਗੇ। ਜੇ ਤੁਸੀਂ ਸਾਂਭ ਲਈ ਤਾਂ ਇਹ ਸੱਤਰ ਦੀ ਵੀ ਬਣ ਸਕਦੀ ਆ ਮਿੱਤਰੋ, ਕਿਉਂਕਿ ਚੀਜ਼ ਚੰਗੀ ਆ। ਜਿਵੇਂ ਛੱਬੀ ਲੀਟਰ ਦੁੱਧ ਰਿਕਾਰਡ, ਵੱਡੀ ਵੱਡੀ ਗਾਂ, ਕੋਈ ਛੋਟੀ ਮੰਨ ਕੇ ਨਾ ਖਰੀਦਿਆ ਜੇ ਇਹਨੂੰ। ਵਜੂਦ ਬਹੁਤ ਆ ਗਾਂ ਦਾ, ਵਜਨ ਬਹੁਤ ਆ ਗਾਂ ਦਾ, ਢਿੱਡ ਦੇ ਵਿੱਚ ਪੂਰੇ ਐਨ ਮੰਨ ਲਓ ਵੀ ਅੰਗਾਰਾਂ ਦੀ ਬਹੁਤ ਚੰਗੀ ਆ ਗਾਂ, ਭਲੀ ਸਾਂਭੀ ਆ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਸਤਾਈ ਅਠਾਈ ਕਿਲੋ ਚੋਊਗੀ ਬਾਈ, ਗਾਰੰਟੀ ਹੋ ਬਾਈ, ਗਾਰੰਟੀ।
ਥਣਾ ਥੁਣਾ ਦੀ ਓਕੇ ਹੋਊਗੀ ਬਾਈ? ਠੀਕ ਆ, ਥਣਾ ਦੀ ਗਾਰੰਟੀ ਹੋਊਗੀ ਬਾਈ ਇਹਦੀ, ਕਿਉਂਕਿ ਥਾਣੀ ਮੇਨ ਚੀਜ਼ ਹੁੰਦੀ ਆ ਕੱਚੀ ਗਾਂ ਦੇ ਵਿੱਚ, ਕਿਉਂਕਿ ਜਿਹੜੀ ਚੀਜ਼ ਚੋਈ ਜਾਣੀ ਜਾਂ ਪਾਸ ਹੋ ਜਾਣੀ ਉਹਦੇ ਵਿੱਚ ਦਿਲ ਤੋਂ ਧੜਕੂਆ ਜਿਹੜਾ ਥਣਾ ਦਾ ਖਤਮ ਹੋਇਆ ਹੁੰਦਾ, ਤੇ ਕੱਚੀ ਗਾਂ ਦੇ ਵਿੱਚ ਥਣ ਆਪਾਂ ਜਿਹੜਾ ਮਤਲਬ ਨਹੀਂ ਵੇਖ ਸਕਦੇ ਹੁੰਦੇ, ਉਹਦੀ ਇਹ ਗਾਰੰਟੀ ਵੀਰ ਨੇ ਲਈ ਆ ਤੁਹਾਡੇ ਤੋਂ। ਇਹ ਤਿੰਨ ਜਾਨਵਰ ਸੀ ਅੰਗਰੇਜ਼ ਵੀਰ ਦੇ ਕੋਲੇ ਪਿੰਡ ਸੰਗਤਪੁਰੇ ਦੇ ਵਿੱਚ। ਅੰਗਰੇਜ਼ ਬਾਈ, ਨੰਬਰ ਦੱਸੀ ਕਰਾ ਦੀ ਵੀਰੇ।
ਅਠਾਨਵੇਂ ਸੱਤ ਚੌਵੀ ਵੀਰ ਸੋਲਾਂ ਪੰਜ ਸਤਾਨਵੇਂ, ਸੋਲਾਂ ਪੰਜ ਸਤਾਨਵੇਂ।
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ, ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ, ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ ਬਾਈ ਦਾ ਨੰਬਰ ਆ।
ਹਾਂਜੀ।
ਪਿੰਡ ਸੰਗਤਪੁਰਾ ਵਾ, ਜ਼ਿਲ੍ਹਾ ਮੋਗਾ ਵਾ ਮਿੱਤਰੋ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਤੇ ਜਿਹੜਾ ਜਾਨਵਰ ਪਸੰਦ ਆ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ।